ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ JALALABAD ONLINE, ਮੈਂ ਹਾਂ ਰਵਿੰਦਰ ਤਨੇਜਾ। ਗੱਲ ਕਰਾਂਗੇ ਅੱਜ ਪੰਜਾਬ ਦੀ, ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਜੋ ਹਾਲਾਤ ਨੇ। ਆਮ ਹੀ ਅਸੀਂ ਇੱਕ ਕਹਾਵਤ ਜਿਹੜੀ ਆ ਉਹ ਸੁਣੀ ਹੋਣੀ ਹੈ ਕਿ ਜਦ ਜੰਗਲ ਵਿੱਚ ਅੱਗ ਲੱਗੀ ਸੀ ਤਾਂ ਇੱਕ ਚਿੜੀ ਆਪਣੀ ਚੁੰਝ ਦੇ ਵਿੱਚ ਪਾਣੀ ਲਿਜਾ ਕੇ ਪਾ ਰਹੀ ਸੀ, ਤਾਂ ਕਿਸੇ ਨੇ ਉਹਨੂੰ ਪੁੱਛਿਆ ਕਿ ਤੇਰੇ ਇਸ ਯਤਨ ਦੇ ਨਾਲ ਕੀ ਇਹ ਜੰਗਲ ਦੀ ਅੱਗ ਬੁੱਝ ਜਾਏਗੀ? ਤਾਂ ਉਸਨੇ ਕਿਹਾ ਕਿ ਚਾਹੇ ਅੱਗ ਬੁੱਝੇ ਚਾਹੇ ਨਾ ਬੁੱਝੇ, ਪਰ ਇਤਿਹਾਸ 'ਚ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਆਏਗਾ। ਤਾਂ ਅੱਜ ਉਸੇ ਤਰ੍ਹਾਂ ਦੀ ਹੀ ਇੱਕ ਕੋਸ਼ਿਸ਼ ਜਿਹੜੀ ਹੈ ਉਹ ਚੱਕ ਬਜੀਦਾ ਦੇ ਇਹ ਤਮਾਮ ਨੌਜਵਾਨ ਜੋ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਅਸੀਂ ਸਭ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਹੈ ਉਹ ਇਸ ਸਮੇਂ ਕਿਸ ਤਰ੍ਹਾਂ ਦੇ ਚੱਲ ਰਹੇ ਨੇ, ਔਰ ਪੁਲਿਸ ਦੇ ਵੱਲੋਂ ਵੀ ਬਹੁਤ ਜਿਹੜਾ ਕਿ ਇਸ ਮੁੱਦੇ ਨੂੰ ਲੈ ਕੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਪੁਲਿਸ ਦੇ ਵੱਲੋਂ ਜਾਗਰੂਕਤਾ ਜਿਹੜੀ ਹੈ ਉਹ ਘਰ ਘਰ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਾਸ ਕਰਕੇ ਜਿਹੜੇ ਨੌਜਵਾਨ ਹੈ ਸਾਡੇ ਪੰਜਾਬ ਦੇ, ਉਹਨਾਂ ਨੂੰ ਜਿਹੜਾ ਕੀ ਹੈ ਇਸ ਮੁਹਿੰਮ ਦੇ ਵਿੱਚ ਲਿਆਂਦਾ ਜਾ ਰਿਹਾ, ਕਿਉਂਕਿ ਨੌਜਵਾਨ ਜਿਹੜੇ ਹੈ ਉਹੀ ਇਸ ਚੀਜ਼ ਤੇ ਠੱਲ ਪਾ ਸਕਦੇ ਆ। ਤਾਂ ਪਿੰਡ ਬਜੀਦਾ, ਚੱਕ ਬਜੀਦਾ ਦੀ ਗੱਲ ਕਰਦੇ ਆ, ਇੱਥੋਂ ਦੇ ਨੌਜਵਾਨ ਮੌਜੂਦ ਨੇ, ਗੱਲਬਾਤ ਇਹਨਾਂ ਨਾਲ ਕਰਾਂਗੇ। ਜੀ ਸਰ, ਕਿਸ ਤਰ੍ਹਾਂ ਦੀ ਕੋਸ਼ਿਸ਼ ਹੈ ਜਿਹੜੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਔਰ ਅੱਜ ਤੁਸੀਂ ਜਲਾਲਾਬਾਦ ਡੀਐਸਪੀ ਆਫਿਸ ਪਹੁੰਚੇ ਹੋ? ਆਮ ਤੌਰ ਤੇ ਕੰਪਲੇਂਟਾਂ ਲੈ ਕੇ ਲੋਕ ਇੱਥੇ ਆਉਂਦੇ ਆ, ਪਰ ਅੱਜ ਤੁਸੀਂ ਹੋਰ ਰੂਪ 'ਚ ਪਹੁੰਚੇ ਹੋ।
ਸਰ, ਸਾਡੀ ਚੱਕਬਜੀਦਾ ਯੂਥ ਕਲੱਬ ਯੂਥ ਸੁਸਾਇਟੀ ਬਣੀ ਹੋਈ ਹੈ ਸਰ।
ਹੂੰ
ਸਰ ਅਸੀਂ ਸਰ ਸਾਨੂੰ ਸਾਡੇ ਕੁਝ ਦਿਨ ਪਹਿਲਾਂ ਸਰ ਡੀਐਸਪੀ ਸਰ ਸਾਡੇ ਪਿੰਡ ਗਏ ਸੀਗੇ, ਤਾਂ ਸਾਨੂੰ ਉੱਥੇ ਇਹਨਾਂ ਨੇ ਸਾਡਾ ਕੰਮ ਵੇਖ ਕੇ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ, ਸਰ ਇੱਕ ਵਾਰ ਸਾਡੇ ਕੋਲ ਹੋ ਕੇ ਜਾਇਓ। ਇਸ ਕਰਕੇ ਸਰ ਅਸੀਂ ਡੀਐਸਪੀ ਸਾਹਿਬ ਕੋਲ ਕੁਝ ਮੰਗਾਂ ਲੈ ਕੇ ਆਏ ਹਾਂ, ਕੁਝ ਪਿੰਡ ਦੇ ਮਸਲੇ ਜਿਵੇਂ ਸਾਫ਼ ਸਫਾਈ, ਨਸ਼ਾ ਮੁਕਤ ਸਿਸਟਮ, ਸਾਰਾ ਕੁਝ ਲੈ ਕੇ ਆਏ ਡੀਐਸਪੀ ਸਰ ਕੇ।
ਹੂੰ ਹੂੰ ਅੱਛਾ, ਸਰਹੱਦ ਤੇ ਬਿਲਕੁਲ ਲਾਗੇ ਆ ਤੁਸੀਂ ਹਨਾ, ਬਹੁਤ ਉੱਥੇ ਡਰੋਨਸ ਵਗੈਰਾ ਦੀ ਜਿਹੜੀ ਆ ਉਹ ਵੀ ਮੂਵਮੈਂਟ ਦੇਖੀ ਜਾਂਦੀ ਹੈ, ਇਸ ਤਰ੍ਹਾਂ ਦੇ ਜਿਹੜੇ ਹੋਰ ਚੀਜ਼ਾਂ ਉਹ ਵੀ ਦੇਖੀਆਂ ਜਾਂਦੀਆਂ।
ਹਾਂਜੀ।
ਇਸ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ ਖਾਸ ਕਰਕੇ ਕਿਸ ਤਰ੍ਹਾਂ ਦਾ ਉਪਰਾਲਾ ਹੁਣ ਤੁਸੀਂ ਕਰਨ ਜਾ ਰਹੇ ਹੋ? ਕਿਉਂਕਿ ਮੈਂ ਜਿੱਦਾਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਇੱਕ ਅੱਗ ਲੱਗੀ ਹੋਈ ਹੈ ਇਸ ਸਮੇਂ, ਉਹਦੇ ਵਿੱਚ ਤੁਸੀਂ ਆਪਦੀ ਕੀ ਭੂਮਿਕਾ ਨਿਭਾਉਣ ਜਾ ਰਹੇ ਹੋ?
ਪਹਿਲੀ ਗੱਲ ਇਹ ਤਾਂ ਸਾਡੇ ਨੌਜਵਾਨ ਜਿੰਨੇ ਵੀ ਜਾਗਰੂਕ ਹੋਣ, ਸਾਨੂੰ ਓਨਾ ਹੀ ਫਾਇਦਾ ਹੈ, ਕਿਉਂਕਿ ਇਹ ਅੱਗ ਜਿਹੜੀ ਲੱਗੀ ਵੀ ਇਹ ਕਿਸੇ ਦੇ ਘਰ ਨੂੰ ਵੀ ਸਾੜ ਸਕਦੀ ਹੈ, ਚਾਹੇ ਮੈਂ ਆ ਚਾਹੇ ਕੋਈ ਵੀ ਹੈ। ਅਤੇ ਜਿੱਥੋਂ ਤੱਕ ਇਹ ਗੱਲ ਆਈ ਵੀ ਡਰੋਨਾਂ ਰਾਹੀਂ ਆ ਰਹੇ ਨੇ, ਉਹ ਕੁਛ ਬਲੈਕ ਸ਼ੀਪਸ ਹਰ ਪ- ਪਾਸੇ ਹੈਗੀਆਂ, ਕੁਛ ਸਾਡੇ ਇਲਾਕੇ 'ਚ ਵੀ ਹੈਗੀਆਂ, ਪਰ ਅਸੀਂ ਹੁਣ ਜਿਵੇਂ ਵਿੱਚੋਂ ਵਿੱਚੋਂ ਕੋਸ਼ਿਸ਼ ਕਰਕੇ ਅੰਡਰਗਰਾਊਂਡ ਜਿਹੜੀ ਅਸੀਂ ਕਿਸੇ ਦਾ ਨਾਮ ਮਤਲਬ ਸ਼ੋਅ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਅੰਡਰਗਰਾਊਂਡ ਆਪਣੇ ਡੀ ਐਸ ਪੀ ਸਾਹਿਬ ਨੂੰ ਅਸੀਂ ਸ਼ਿਕਾਇਤ ਦੇਵਾਂਗੇ ਜੀ, ਫੋਨ ਰਾਹੀਂ ਦੇਈਏ ਜਾਂ ਜਿਵੇਂ ਵੀ ਹੈ।
ਹੂੰ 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 ਤਾਂ ਬਿਲਕੁਲ ਇਹ ਪੰਜਾਬ ਪੁਲਿਸ ਦੇ ਵੱਲੋਂ ਜੋ ਜਾਗਰੂਕਤਾ ਫੈਲਾਈ ਜਾ ਰਹੀ ਹੈ ਉਸ ਦਾ ਹੀ ਨਤੀਜਾ ਹੈ ਕਿ ਨੌਜਵਾਨ ਹੁਣ ਅੱਗੇ ਆਉਣ ਲੱਗੇ ਆ। ਗੱਲ ਕਰਾਂਗੇ, ਸਾਡੇ ਨਾਲ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਮੌਜੂਦ ਨੇ। ਗਿੱਲ ਸਾਹਿਬ, ਇੱਕ ਸੌ ਅੱਠ ਕਿਲੋਮੀਟਰ ਸਰਹੱਦ ਹੈ ਜਿਹੜੀ ਸਾਡਾ ਜ਼ਿਲ੍ਹਾ ਇੰਟਰਨੈਸ਼ਨਲ ਪਾਕਿਸਤਾਨ ਦੇ ਨਾਲ ਜਿਹੜੀ ਕਿ ਇਹ ਸ਼ੇਅਰ ਕਰਦਾ ਹੈ, ਔਰ ਬਾਰਡਰ ਤੇ ਬਿਲਕੁਲ ਸਟੇ ਹੋਏ ਜਿੱਦਾਂ ਇਹ ਚੱਕ ਬਜੀਦਾ ਪਿੰਡ ਹੈ, ਇਹੋ ਜਿਹੇ ਪਿੰਡਾਂ ਦੇ ਵਿੱਚ ਜਦ ਨੌਜਵਾਨ ਜਿਹੜੇ ਜਾਗਰੂਕ ਹੋਣਗੇ ਤਾਂ ਉਸ ਦਾ ਕੀ ਫਰਕ ਦਿਖਾਈ ਦੇਗਾ?
ਅ, ਮੈਂ ਤਾਂ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਜਿਹੜੇ ਹਰ ਰੋਜ਼ ਸਾਨੂੰ ਲੋਕ ਨਾਲ ਜੋੜਦੇ ਨੇ ਔਰ ਦੇਸ਼ ਦੁਨੀਆ ਦੀਆਂ ਖਬਰਾਂ ਸਾਨੂੰ ਦਿਖਾਉਂਦੇ ਨੇ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨਾ ਚਾਹੂੰਗਾ, ਚੱਕ ਬਜੀਦਾ ਪਿੰਡ ਜਿਹੜਾ ਬਾਰਡਰ ਦੇ ਨੇੜੇ ਆ ਔਰ ਜਿਵੇਂ ਤੁਸੀਂ ਕਿਹਾ ਕਿ ਡਰੋਨ ਦੀ ਐਕਟੀਵਿਟੀ ਆਮ ਹੈ, ਔਰ ਇਹਨਾਂ ਨੌਜਵਾਨਾਂ ਨੂੰ ਕੁਝ ਦਿਨ ਪਹਿਲਾਂ ਮੈਂ ਜਾ ਕੇ ਪਿੰਡ ਦੇ ਵਿੱਚ ਮਿਲਿਆ ਸੀਗਾ ਪਿੰਡ ਦੇ ਕਿਸੇ ਮਸਲੇ ਦੇ ਵਿੱਚ। ਸੋ ਮੈਨੂੰ ਇਹਨਾਂ ਦਾ ਉਪਰਾਲਾ ਵਧੀਆ ਲੱਗਿਆ। ਇਹਨਾਂ ਨੂੰ ਅਸੀਂ ਇਨਵਾਈਟ ਕੀਤਾ ਵੀ ਅਸੀਂ ਜੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਤਾਂ ਅਸੀਂ ਤੁਹਾਡੇ ਨਾਲ ਸਹਿਯੋਗ ਕਰਕੇ ਜੋ ਨਸ਼ੇ ਦਾ ਦਰਿਆ ਚੱਲ ਰਿਹਾ ਉਹਨੂੰ ਅਸੀਂ ਠੱਲ ਪਾਉਣੀ ਚਾਹੁੰਦੇ ਹਾਂ। ਸੋ ਅੱਜ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਸਾਰੇ ਨੌਜਵਾਨ ਜੁੜ ਕੇ ਸਾਡੇ ਕੋਲੇ ਆਏ ਨੇ ਤਾਂ ਜੋ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਜਾ ਸਕੇ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਹੂੰ ਅੱਛਾ, ਪੁਲਿਸ ਦੇ ਵੱਲੋਂ ਕੀ ਜਿਹੜਾ ਹੈਗਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ? ਜਾਗਰੂਕਤਾ ਤਾਂ ਫੈਲਾਈ ਜਾ ਰਹੀ ਹੈ, ਇਸ ਤੋਂ ਇਲਾਵਾ ਆਮ ਤੌਰ ਤੇ ਪਿੰਡਾਂ ਦੇ ਵਿੱਚ ਇਹ ਗੱਲ ਹੋ ਜਾਂਦੀ ਹੈ ਕਿ ਪਤਾ ਹੋਣ ਦੇ ਬਾਵਜੂਦ ਵੀ ਜਨਤਕ ਨਾ ਹੋ ਜਾਵੇ ਜਾਂ ਉਹਨਾਂ ਨੂੰ ਕੋਈ ਨਿੱਜੀ ਤੌਰ ਤੇ ਕੋਈ ਉਸ ਦਾ ਘਾਟਾ ਨਾ ਹੋ ਜਾਵੇ, ਇਹਦੇ ਲਈ ਕੀ ਕੀਤਾ ਜਾ ਰਿਹਾ?
ਆ ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ। ਉਸੇ ਤਹਿਤ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਵੀ ਸੀਨੀਅਰ ਕਪਤਾਨ ਪੁਲਿਸ ਫਾਜ਼ਿਲਕਾ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਅਸੀਂ ਕਾਰਵਾਈ ਕਰ ਰਹੇ ਹਾਂ। ਸੋ ਉਹਦੇ ਤਹਿਤ ਕਾਰਵਾਈ ਕਰਦੇ ਹਾਂ, ਜੋ ਅਸੀਂ ਪਿੰਡਾਂ ਦੇ ਵਿੱਚ ਵੱਖ-ਵੱਖ ਪ੍ਰੋਗਰਾਮ ਕਰਾਉਂਦੇ ਹਾਂ, ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਦੇ ਹਾਂ। ਇਹ ਵੀਰ ਵੀ ਜਾਗਰੂਕ ਹੋਏ ਨੇ, ਸਾਡੇ ਕੋਲੇ ਆਏ ਨੇ। ਸੋ ਤੁਹਾਡੀ ਜੋ ਗੱਲ ਹੈ ਵੀ ਜੋ ਮਾੜਾ ਅਨਸਰ ਆ ਉਹ ਇਹਨਾਂ ਨੂੰ ਨੁਕਸਾਨ ਨਾ ਪਹੁੰਚਾਵੇ, ਸੋ ਉਹਦੇ ਲਈ ਅਸੀਂ ਬੇਨਤੀ ਕਰਦੇ, ਮਾੜੇ ਅਨਸਰ ਆ ਜਿਹੜੇ ਉਹ ਸਮਾਜ ਦੇ ਵਿੱਚ ਅਕਸਰ ਹੀ ਜਿਹੜੀਆਂ ਗਲਤ ਕਾਰਵਾਈਆਂ ਕਰਦੇ ਰਹਿੰਦੇ ਨੇ ਔਰ ਆਮ ਨਾਗਰਿਕ ਇੱਕ ਸਮੂਹ ਜ਼ਿੰਦਗੀ ਚਾਹੁੰਦਾ ਵੀ ਮੈਂ ਬਿਨਾਂ ਕਿਸੇ ਹੀਲ ਹੁੱਜਤ ਦੇ ਆਪਣੀ ਜ਼ਿੰਦਗੀ ਸਮੂਹ ਜੀਵਾਂ, ਪਰ ਇਹਨਾਂ ਨੌਜਵਾਨਾਂ ਨੇ ਉਪਰਾਲਾ ਕੀਤਾ ਵੀ ਚਲੋ ਸਮਾਜ ਨੂੰ ਚੰਗੀ ਸੇਧ ਅਸੀਂ ਤਾਂ ਹੀ ਦੇ ਸਕਦੇ ਹਾਂ ਜੇ ਅਸੀਂ ਅੱਗੇ ਆਵਾਂਗੇ।
ਜੀ। ਜੀ।
ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ ਵੀ ਇਹ ਇੱਕ ਸਮੂਹ ਜ਼ਿੰਦਗੀ ਤੋਂ ਉੱਠ ਕੇ ਅੱਗੇ ਆਏ ਨੇ, ਸਾਡਾ ਸਹਿਯੋਗ ਕਰ ਰਹੇ ਨੇ ਔਰ ਤਾਂ ਜੋ ਡਰੋਨ ਐਕਟੀਵਿਟੀ ਜਾਂ ਹੋਰ ਕੋਈ ਨਸ਼ਾ ਵੇਚਣ ਵਾਲੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਸੋ ਇਹਨਾਂ ਦਾ welcome ਵੀ ਆ ਔਰ ਮੈਂ ਭਰੋਸਾ ਦਵਾਉਂਦਾ ਵੀ ਜੋ ਵੀ ਇਹ ਸਾਨੂੰ ਜਾਣਕਾਰੀ ਦੇਣਗੇ ਉਹਦੇ ਖਿਲਾਫ ਬਿਲਕੁਲ ਕਾਰਵਾਈ ਕੀਤੀ ਜਾਵੇ।
ਜੀ, ਲਾਸਟ ਕੁਐਸਚਨ ਹੈ ਮੇਰਾ, ਜਿਹੜੇ ਨਸ਼ਾ ਤਸਕਰ ਹੈਗੇ ਆ ਜਾਂ ਜਿਹੜੇ ਨੌਜਵਾਨ ਇਸ ਦਲਦਲ 'ਚ ਫਸੇ ਆ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਖਾਸ ਕਰ ਆਪਣੇ ਜਲਾਲਾਬਾਦ ਸਬ ਡਿਵੀਜ਼ਨ ਦੇ ਵਿੱਚ?
ਜੀ ਦੇਖੋ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਬੇਨਤੀ ਕਰਨਾ ਚਾਹੁੰਦਾ ਨੌਜਵਾਨਾਂ ਨੂੰ ਖਾਸ ਕਰਕੇ, ਨਸ਼ਾ ਬਹੁਤ ਮਾੜੀ ਚੀਜ਼ ਆ। ਇਹਦਾ ਇਕੱਲਾ ਤੁਹਾਡੇ 'ਤੇ ਪ੍ਰਭਾਵ ਨਹੀਂ, ਆਉਣ ਵਾਲੀਆਂ ਪੀੜ੍ਹੀਆਂ 'ਤੇ ਪ੍ਰਭਾਵ ਵੀ ਪਊਗਾ। ਦੇਖੋ, ਨਸ਼ਾ ਇੱਕ ਪੀੜ੍ਹੀ ਨੂੰ ਬਰਬਾਦ ਨਹੀਂ ਕਰਦਾ, ਇੱਕ ਨਸ਼ੇੜੀ, ਅਸੀਂ ਨਸ਼ੇੜੀ ਨਹੀਂ ਕਹਿ ਸਕਦੇ, ਮਾਨਸਿਕ ਰੋਗੀ ਹੋ ਜਾਂਦਾ ਉਹ ਬੰਦਾ।
ਹੂੰ
ਸੋ ਉਹ ਨਾ ਤਾਂ ਇਸ ਕਾਬਲ ਰਹਿੰਦਾ ਵਿਆਹ ਕਰਾ ਸਕੇ ਔਰ ਨਾ ਹੀ ਵਿਆਹ ਕਰਾਉਣ ਤੋਂ ਬਾਅਦ ਬੱਚਾ ਪੈਦਾ ਕਰਨ ਦੇ ਕਾਬਲ ਰਹਿੰਦਾ।
ਜੀ।
ਸੋ ਮੈਂ ਬੇਨਤੀ ਕਰਨਾ, ਪਹਿਲਾਂ ਤਾਂ ਨੌਜਵਾਨ ਨਸ਼ਾ ਛੱਡਣ ਔਰ ਜਿਹੜੇ ਵੇਚ ਰਹੇ ਨੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਨਸ਼ਾ ਵੇਚ ਕੇ ਤੁਸੀਂ ਅੱਜ ਆਪਣਾ ਘਰ-ਬਾਰ ਬਣਾ ਰਹੇ ਹੋ, ਜ਼ਮੀਨ ਜਾਇਦਾਦ ਬਣਾ ਰਹੇ ਹੋ, ਵਹੀਕਲ ਬਣਾ ਰਹੇ ਹੋ, ਇਹ ਆਉਣ ਵਾਲੇ ਸਮੇਂ ਵਿੱਚ ਅਸੀਂ ਜ਼ਬਤ ਕਰਾਂਗੇ, ਤੁਹਾਡੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਔਰ ਇਹ ਜੋ ਸਾਰਾ ਸਾਰਾ ਕੁਝ ਤੁਸੀਂ ਬਣਾ ਰਹੇ ਹੋ ਇਹ ਅਸੀਂ ਸਰਕਾਰ ਦੇ ਹਵਾਲੇ ਕਰਾਂਗੇ।
ਜੀ।
ਸੋ ਬੇਨਤੀ ਆ, ਇਹਨੂੰ ਬੇਨਤੀ ਵੀ ਮੰਨੋ ਔਰ ਪੰਜਾਬ ਦੀ ਇੱਕ ਧਮਕੀ ਵੀ, ਪੰਜ- ਪੰਜਾਬ ਪੁਲਿਸ ਦੀ ਇੱਕ ਧਮਕੀ ਵੀ ਮੰਨੋ ਵੀ ਉਹਨਾਂ ਨੂੰ ਅਸੀਂ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਾਂਗੇ।
ਜੀ, ਬਹੁਤ ਚੰਗਾ। ਤਾਂ ਬਿਲਕੁਲ ਇਹ ਸਨ ਅ, ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ, ਔਰ ਗੱਲ ਕਰਾਂਗੇ ਅਸੀਂ ਹੁਣ ਨੌਜਵਾਨਾਂ ਦੇ ਨਾਲ। ਜੀ, ਕਿਸ ਤਰ੍ਹਾਂ ਦਾ ਅ, ਉਪਰਾਲਾ ਔਰ ਖਾਸ ਤੌਰ ਤੇ ਇਹ ਕਿੱਥੋਂ ਅ, ਤੁਹਾਡੇ ਮਨ ਦੇ ਵਿੱਚ ਇਹ ਆਇਆ ਕਿ ਇੱਕ ਜਿਹੜੀ ਹੈ ਯੂਨਿਟੀ ਬਣਾਈ ਜਾਵੇ, ਸਾਰੇ ਇਕੱਠੇ ਹੋਈਏ, ਆਪਾਂ ਇਹਦੇ ਤੇ ਠੱਲ ਪਾਈਏ?
ਵੇਖੋ ਜੀ, ਅਸੀਂ ਆਪਣੇ YouTube channel ਜਾਂ Facebook 'ਤੇ ਵੇਖਦੇ ਰਹਿੰਦੇ ਹਾਂ ਵੀ ਕਾਫੀ ਮੰਨ ਲਓ ਮਾਵਾਂ ਦੇ ਪੁੱਤਰ ਨਸ਼ੇ ਕਾਰਨ ਮੰਨ ਲਓ ਦੁਨੀਆ ਛੱਡ ਕੇ ਜਾ ਚੁੱਕੇ ਨੇ। ਇਸ ਕਰਕੇ ਅਸੀਂ ਸਾਰਿਆਂ ਨੇ ਇਕੱਠਾ ਹੋ ਕੇ ਮੰਨ ਲਓ ਨਸ਼ੇ ਦੀ ਰੋਕਥਾਮ ਲਈ ਉਪਰਾਲਾ ਕਰਨ ਦੀ ਮੰਨ ਲਓ ਅਸੀਂ ਇਕੱਠੇ ਹੋਏ ਹਾਂ ਉਸ ਲਈ, ਅਤੇ ਡੀ ਐਸ ਪੀ ਸਾਹਿਬ ਕੋਲ, ਮਾਨਯੋਗ ਡੀ ਐਸ ਪੀ ਸਾਹਿਬ ਮੰਗ ਲੈ ਕੇ ਆਏ ਹਾਂ ਅਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਇਹ ਸਾਡੇ ਨਾਲ ਨੇ। ਸੋ ਅਸੀਂ ਜਿੰਨਾ ਹੋ ਸਕਿਆ ਅਸੀਂ ਜੀ ਇਸ ਨੂੰ ਨਕੇਲ ਕਸਣ 'ਚ ਅਸੀਂ ਇਕੱਠੇ ਹਾਂ ਜੀ।
ਹੂੰ, ਕਿੰਨੇ ਨੌਜਵਾਨ ਨੇ ਟੋਟਲ?
ਅਸੀਂ ਲਗਭਗ ਜੀ ਪੈਂਹਠ ਮੈਂਬਰੀ ਸਾਡੀ ਕਮੇਟੀ ਹੈ ਜੀ।
ਪੈਂਹਠ ਮੈਂਬਰ?
ਜੀ ਸਰ।
ਅੱਛਾ।
ਸਾਡੀ ਪੈਂਹਠ ਮੈਂਬਰੀ ਕਮੇਟੀ ਹੈ ਜੀ, ਅਤੇ ਸਾਡੇ ਵੱਲ ਵੇਖ ਕੇ ਸਾਡੇ ਮੰਨ ਲਓ ਪਿੰਡ ਚੱਕ ਟਾਹਲੀਵਾਲ ਦੇ ਮੁੰਡਿਆਂ ਨੇ ਵੀ ਮੰਨ ਲਓ ਉਹਨਾਂ ਨੂੰ ਵੀ ਸੇਧ ਮਿਲੀ ਵੀ ਉਹ ਵੀ ਉਹਨਾਂ ਨੇ ਵੀ ਕਮੇਟੀ ਤਿਆਰ ਕੀਤੀ ਹੈ। ਨਾਲ ਇੱਕ ਹੋਰ ਪਿੰਡ ਜੀ ਬਸਤੀ ਕੇਰਾਂ ਵਾਲੀ, ਉਹਨਾਂ ਨੇ ਵੀ ਕਮੇਟੀ ਤਿਆਰ ਕਰ ਲਈ ਹੈ ਜੀ। ਹਾਂਜੀ, ਆਪਣਾ ਬਹੁਤ ਸਹਿਯੋਗ ਦੇ ਰਹੇ ਨੇ ਸਾਰੇ ਮੁੰਡੇ ਜੀ। ਪਹਿਲਾਂ ਅਸੀਂ ਕੰਮ ਕੀਤੇ, ਸਾਡੇ ਸਕੂਲ ਦੇ ਮੰਨ ਲਓ ਕੁਝ ਸ਼ਰਾਰਤੀ ਅਨਸਰ ਆ ਕੇ ਗੁੰਡਾਗਰਦੀ ਜਾਂ ਅਵਾਰਾਗਰਦੀ ਕਰਦੇ ਸੀ। ਅਸੀਂ ਸਾਰੇ ਕਲੱਬ ਦੀਆਂ ਡਿਊਟੀਆਂ ਲਗਾ ਕੇ ਜੀ, ਡਿਊਟੀਆਂ ਲਗਾ ਕੇ ਮੰਨ ਲਓ ਜਿਵੇਂ ਹੁਣ ਕਾਫੀ ਹੱਦ ਤੱਕ ਕੰਟਰੋਲ ਹੋ ਗਿਆ ਜੀ। ਅਤੇ ਦੂਸਰਾ ਕੰਮ ਸਾਡਾ ਇਹ ਸੀ ਜੀ, ਪਿੰਡ ਵਿੱਚ ਕੁਝ ਮੰਨ ਲਓ ਗਲੀਆਂ ਨਾਲੀਆਂ ਸੀਗੀਆਂ, ਉਹ ਬੰਦ ਪਈਆਂ ਸੀ। ਅਸੀਂ ਸਾਰਿਆਂ ਮੁੰਡਿਆਂ ਨੇ ਬਿਨਾਂ ਕਿਸੇ ਨੇ ਸ਼ਰਮ ਕੀਤੇ ਜੀ ਉਹ ਗਲੀਆਂ ਨਾਲੀਆਂ ਨੂੰ ਸਾਫ਼ ਕੀਤਾ ਜੀ, ਅਤੇ ਪਿੰਡ ਦਾ ਪਾਣੀ ਜੋ ਮਤਲਬ ਬਿਲਕੁਲ ਸਹੀ ਹੁਣ ਛੱਪੜ 'ਚ ਚਲਾ ਜਾਂਦਾ ਜੀ। ਹਾਂਜੀ।
ਤਾਂ ਬਿਲਕੁਲ ਜੇਕਰ ਕਹੀਏ ਕਿ ਪੰਜਾਬ ਪੁਲਿਸ ਦੀਆਂ ਕੋਸ਼ਿਸ਼ਾਂ ਰੰਗ ਲਿਆ ਰਹੀਆਂ ਹੈ ਤਾਂ ਉਹ ਗਲਤ ਨਹੀਂ ਹੋਏਗਾ। ਜਾਗਰੂਕਤਾ ਜਿਹੜੀ ਹੈ ਉਹ ਜ਼ਰੂਰ ਦਿਖਾਈ ਦੇ ਰਹੀ ਹੈ। ਬਾਰਡਰ ਦੇ ਪਿੰਡਾਂ ਤੋਂ ਸ਼ੁਰੂਆਤ ਹੋਈ ਹੈ, ਜਿੱਥੇ ਨੌਜਵਾਨਾਂ ਨੇ ਆਪਣੇ ਪੱਧਰ ਤੇ ਹੁਣ ਕਮੇਟੀਆਂ ਬਣਾਈਆਂ ਅਤੇ ਪੁਲਿਸ ਦਾ ਸਾਥ ਦੇਣ ਦੀ ਇੱਕ ਜਿਹੜੀ ਹੈ ਕੋਸ਼ਿਸ਼ ਕੀਤੀ ਹੈ। ਤਾਂ ਮੈਂ ਜਿਸ ਤਰ੍ਹਾਂ ਨਾਲ ਪਹਿਲਾਂ ਕਿਹਾ ਕਿ ਚੱਕ ਬਜੀਦਾ ਵਾਲਿਆਂ ਦਾ ਨਾਮ ਵੀ ਇਸ ਲੱਗੀ ਹੋਈ ਅੱਗ ਦੇ ਵਿੱਚ ਅੱਗ ਬੁਝਾਉਣ ਵਾਲਿਆਂ 'ਚ ਆਏਗਾ। ਕੋਸ਼ਿਸ਼ ਚੰਗੀ ਹੈ, ਹੋਰ ਵੀ ਪਿੰਡ ਜਿਹੜੇ ਆ ਉਹ ਵੀ ਇਸੇ ਤਰ੍ਹਾਂ ਦੀ ਕੋਸ਼ਿਸ਼ ਕਰ ਰਹੇ ਨੇ, ਔਰ ਅਸੀਂ ਅਪੀਲ ਕਰਾਂਗੇ ਕਿ ਪੰਜਾਬ ਪੁਲਿਸ ਦਾ ਵੱਧ ਤੋਂ ਵੱਧ ਸਾਥ ਦਈਏ ਅਤੇ ਹਰ ਇੱਕ ਪਿੰਡ ਦੇ ਵਿੱਚ, ਜਿੱਦਾਂ ਸਾਡੇ ਨਜ਼ਦੀਕ ਹੀ ਬੱਲੂਆਣਾ ਪਿੰਡ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਸ਼ੁਰੂਆਤ ਕੀਤੀ ਗਈ ਹੈ। ਬਹੁਤ ਸਾਰੇ ਪਿੰਡ ਹਜੇ ਇਹੋ ਜਿਹੇ ਹੈ ਜਿੱਥੇ ਨੌਜਵਾਨ ਸੋਚ ਰਹੇ ਹੈ, ਤਾਂ ਸੋਚੋ ਨਾ, ਅੱਗੇ ਵਧੋ। ਪੰਜਾਬ ਪੁਲਿਸ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹੈ ਕਿ ਤੁਹਾਡੇ ਨਾਲ ਹੈ, ਤੁਹਾਡੀ ਹਰ ਇੱਕ ਤਰ੍ਹਾਂ ਦੀ ਮਦਦ ਕੀਤੀ ਜਾਏਗੀ। ਜੇਕਰ ਤੁਸੀਂ ਕਿਸੇ ਵੀ ਨਸ਼ਾ ਤਸਕਰ ਦੀ ਜਾਣਕਾਰੀ ਦਿੰਦੇ ਹੈ ਤਾਂ ਤੁਹਾਡਾ ਨਾਮ ਪਤਾ ਜਿਹੜਾ ਹੈਗਾ ਉਹ ਗੁਪਤ ਰੱਖਿਆ ਜਾਏਗਾ। ਔਰ ਅੱਜ ਅ, ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਗਿੱਲ ਸਾਹਿਬ ਕਹਿੰਦੇ ਹੈ ਕਿ ਹੁਣ ਪੰਜਾਬ ਪੁਲਿਸ ਦੀ ਨਸ਼ਾ ਤਸਕਰਾਂ ਨੂੰ ਸਿੱਧੀ ਧਮਕੀ ਹੈ, ਸੁਧਰ ਜਾਓ, ਨਹੀਂ ਤਾਂ ਤੁਹਾਡਾ ਸਾਰਾ ਕੁਝ ਹੀ ਜ਼ਬਤ ਕਰ ਲਾਂਗੇ। ਫਿਲਹਾਲ ਤਸਵੀਰਾਂ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਦਫ਼ਤਰ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਨੌਜਵਾਨਾਂ ਦੇ ਵੱਲੋਂ ਇਹ ਪਹਿਲ ਕੀਤੀ ਗਈ ਹੈ। ਧੰਨਵਾਦ।